ਸਾਗ ਦੇ ਲਈ ਸਰੋਂ ਦੀ ਕਾਸ਼ਤ ਕਰਨਾ ਚਾਹੁੰਦੇ ਹੋ ਤਾਂ ਇਹ ਤਰੀਕਾ ਸਭ ਤੋਂ ਬੈਸਟ ਹੈ। ਮੇਰੇ ਪਿੱਛੇ ਦੇਖੋ, ਖੇੜਾਂ ਨਿਕਲੀਆਂ ਹੋਈਆਂ। ਇਸ ਤਰੀਕੇ 'ਚ ਸਰੋਂ ਦੀ ਕਾਸ਼ਤ ਕਰੋਗੇ ਤਾਂ ਪਾਣੀ ਲੱਗਣ ਤੋਂ ਬਾਅਦ ਸਰੋਂ ਮਰਦੀ ਨਹੀਂ। ਦਿੱਕਤ ਕੀ ਆਉਂਦੀ ਹੈ, ਜਦੋਂ ਆਪਾਂ ਵੱਤਰ ਦੇ ਵਿੱਚ ਸਰੋਂ ਵਗੈਰਾ ਬੀਜ ਲੈਂਦੇ ਹਾਂ, ਤੋਰੀਆ ਬੀਜ ਲੈਂਦੇ ਹਾਂ, ਤਾਂ ਜਦੋਂ ਸਾਨੂੰ ਦੂਜੇ ਪਾਣੀ ਦੀ ਜ਼ਰੂਰਤ ਪੈਂਦੀ ਹੈ, ਦੂਜਾ ਪਾਣੀ ਲੱਗ ਗਏ ਤਾਂ ਮਾੜੀ ਮੋਟੀ ਧੁੱਪ ਲੱਗ ਜੀ ਜਾਂ ਸੇਕੇ 'ਚ ਪਾਣੀ ਲੱਗ ਗਿਆ, ਗਰਮੀ ਲੱਗ ਜੀ, ਤਾਂ ਤੁਹਾਡੀ ਫਸਲ ਹੈ ਜਿਹੜੀ ਸਾਰੀ ਖਰਾਬ ਹੋ ਜਾਂਦੀ ਆ। ਹੁਣ ਤੁਸੀਂ ਛੱਟਾ ਦਿਓ ਜੀ ਬੀਜ ਦਾ, ਖਾਦਾਂ ਦੀ ਜ਼ਿਆਦਾ ਇਹਨੂੰ ਲੋੜ ਹੈ ਨਹੀਂ। ਇੱਕ ਮਹੀਨੇ ਤਾਂ ਆਪਾਂ ਮੁੱਢੋਂ ਪੱਟ ਕੇ ਇਹਨੂੰ ਵੇਚ ਦੇਣਾ, ਜਿਹੜਾ ਹੈਗੇ ਸਿੰਪਲ ਗੱਲ ਹੈ। ਬੀਜ ਦੀ ਮਾਤਰਾ ਲੋਕਲ ਡੀਲਰ ਜਾਂ ਦੁਕਾਨਦਾਰ ਦੀ ਸਲਾਹ ਲੈ ਕੇ ਤੁਸੀਂ ਵਰਤ ਸਕਦੇ ਹੋ, ਕੋਈ ਤੁਹਾਡੀ ਏਰੀਆ 'ਚੋਂ ਕਿੰਨਾ ਬੀਜ ਰਿਕਮੈਂਡ ਕਰ ਰਿਹਾ। ਜਿਹੜਾ ਮਰਜ਼ੀ ਬੀਜ ਪਾ ਦਿਓ ਜੀ, ਬਸ ਦੁਕਾਨਦਾਰ ਨੂੰ ਪੁੱਛ ਕੇ ਸਾਗ ਵਾਲੀ ਸਰੋਂ, ਸਾਗ ਵਾਲਾ ਤੋਰੀਏ ਦਾ ਬੀਜ ਤੁਸੀਂ ਪਾ ਸਕਦੇ ਹੋ। ਛੱਟਾ ਦੇ ਕੇ ਪਿੱਛੋਂ ਖੇਲਾਂ ਬਣਾ ਦਿਓ, ਖੇਲਾਂ ਬਣਾ ਕੇ ਪਾਣੀ ਲਾ ਦਿਓ। ਪਾਣੀ ਦੇ ਨਾਲ ਉਗਾਓਗੇ ਤਾਂ ਪਾਣੀ ਲੱਗਣ ਤੋਂ ਬਾਅਦ ਮਰੂਗੀ ਨਹੀਂ, ਇੰਨਾ ਧਿਆਨ ਰੱਖ ਲਿਓ। ਕਿਉਂਕਿ ਕਿਸੇ ਵੇਲੇ ਹੁੰਦਾ ਕਿ ਸਾਡੇ ਜ਼ਿਮੀਂਦਾਰ ਭਰਾ ਵੱਤਰ ਦੇ ਵਿੱਚ ਉਗਾ ਲੈਂਦੇ ਆ, ਵੱਤਰ 'ਚ ਉਗਾਓ, ਜਦੋਂ ਦੂਜਾ ਪਾਣੀ ਦਿੰਦੇ ਆ ਤਾਂ ਉਹ ਬਹਿ ਜਾਂਦੀ ਆ। ਜੇ ਤੁਸੀਂ ਇਸ ਤਰੀਕੇ ਨਾਲ ਬੀਜੋਗੇ ਤਾਂ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਂਦੀ। ਪੱਧਰੇ ਖੇਤਾਂ 'ਚ ਬੀਜੋਗੇ ਤਾਂ ਦਿੱਕਤ ਆ ਸਕਦੀ ਹੈ। ਧੰਨਵਾਦ।